ਭਾਜਪਾ ਕੇਂਦਰੀ ਵਿਧਾਨਸਭਾ का ਬੂਥ ਸੰਮੇਲਨ ਪ੍ਰੇਮ ਆਸ਼ਰਮ ਸਕੂਲ ਬੈਰੀਗੇਟ में केंद्रीय विधानसभा ਇੰਚਾਰਜ ਡਾਕਟਰ ਰਾਮ ਚਾਵਲਾ की अध्यक्षता में आयोजित किया गया, जिसमें भाजपा पंजाब के प्रदेशाध्यक्ष डॉक्टर सुभाष शर्मा, विशेष के डी भंडारी, राकेश राठौर, प्रदेश सचिव सूरज भारद्वाज, राजवीर शर्मा रूप उपस्थित हुए। AV Punjab News की विशेष रिपोर्ट।
ਅੱਜ ਇਸ ਬੂਥ ਲੈਵਲ ਬੂਥ ਸੰਮੇਲਨ ਦੇ ਵਿੱਚ ਸਾਡੇ ਵਿਸ਼ੇਸ਼ ਤੌਰ ਤੇ ਪਹੁੰਚੇ ਸਾਡੇ ਹੀ ਸ਼ਹਿਰ ਦੀ ਸ਼ਾਨ ਡਾਕਟਰ ਸੁਭਾਸ਼ ਜੀ ਔਰ ਸਾਡੇ ਪ੍ਰਦੇਸ਼ ਦੇ ਮਹਾਮੰਤਰੀ ਰਕੇਸ਼ ਰਠੌਰ ਜੀ, ਜੋ ਕਿ ਇਸ ਜ਼ੋਨਲ ਇੰਚਾਰਜ ਵੀ ਨੇ ਸਾਡੇ, ਔਰ ਸਾਡੇ ਭਰਾ ਜੋ ਉਪ ਅਧਿਅਕਸ਼ ਨੇ ਪ੍ਰਦੇਸ਼ ਦੇ ਔਰ ਸਾਡੇ ਪ੍ਰਭਾਰੀ ਵੀ ਨੇ ਕੇਡੀ ਭੰਡਾਰੀ ਜੀ, ਔਰ ਸਾਡੇ ਹੀ ਸ਼ਹਿਰ ਦੇ ਸਾਡੇ ਭਰਾ ਜੋ ਸਚਿਵ ਨੇ ਪੰਜਾਬ ਦੇ ਸੂਰਜ ਜੀ, ਬਹੁਤ ਹੀ ਸੀਨੀਅਰ ਲੀਡਰ ਜਿਨ੍ਹਾਂ ਨੇ ਚੁਣਾਵ ਵੀ ਲੜ ਚੁੱਕੇ ਨੇ ਲੋਕ ਸਭਾ ਦਾ, ਸਰਦਾਰ ਰਜਿੰਦਰ ਮੋਹਨ ਸਿੰਘ ਛੀਨਾ ਜੀ, ਸਾਡੇ ਵੱਡੇ ਭਰਾ ਰਜੇਸ਼ ਹਨੀ ਜੀ ਔਰ ਪੂਰਵ ਪ੍ਰਦੇਸ਼ ਦੇ ਉਪ ਅਧਿਅਕਸ਼ ਰਹਿ ਚੁੱਕੇ, ਚੁਣਾਵ ਵੀ ਲੜਿਆ ਸਾਡੇ ਭਰਾ ਨੇ ਰਕੇਸ਼ ਗਿੱਲ ਜੀ, ਔਰ ਸਾਡੇ ਪੂਰਵ ਅਧਿਅਕਸ਼ ਅੰਮ੍ਰਿਤਸਰ ਦੇ ਆਨੰਦ ਸ਼ਰਮਾ ਜੀ, ਭੈਣ ਜੋਤੀ ਬਾਲਾ ਜੀ, ਔਰ ਸਾਡੇ ਇਸ ਜ਼ਿਲ੍ਹੇ ਦੇ ਤਿੰਨੋਂ ਮਹਾਮੰਤਰੀ ਸਲਿਲ ਜੀ, ਸੰਜੀਵ ਜੀ ਤੇ ਮਨੀਸ਼ ਜੀ, ਸਾਡੇ ਐਸਸੀ ਮੋਰਚਾ ਦੇ ਅਧਿਅਕਸ਼ ਸ਼ਿਵ ਕੁਮਾਰ ਜੀ, ਯੁਵਾ ਮੋਰਚਾ ਦੇ ਅਧਿਅਕਸ਼ ਗੌਰਵ ਗਿੱਲ ਜੀ ਔਰ ਸਾਰੇ ਇਸ ਜੋ ਪ੍ਰੋਗਰਾਮ ਦੀ ਜਾਨ, ਮੈਂ ਚਾਹਾਂਗਾ ਇਹਨਾਂ ਨੂੰ ਖਲੋ ਕੇ ਸਾਰੇ ਤਾਲੀਆਂ ਨਾਲ ਇਹਨਾਂ ਦਾ ਸਵਾਗਤ ਕੀਤਾ ਜਾਵੇ। ਮੇਰੇ ਡਾਕਟਰ ਰਾਮ ਚਾਵਲਾ ਜੀ ਖਲੋ ਜੀ, ਜਿਨ੍ਹਾਂ ਨੇ ਇੱਥੋਂ ਚੁਣਾਵ ਲੜਿਆ। ਚਾਰੇ ਮੰਡੇ ਇਧਰੋਂ ਜ਼ੋਨਲ ਇੰਚਾਰਜ ਨੇ ਸੈਂਟਰ ਹਲਕੇ ਦੇ ਸਾਡੇ ਮਹਾਮੰਤਰੀ ਮੁਨੀਸ਼ ਜੀ ਔਰ ਸਾਡੇ ਮੇਰੀ ਟੀਮ ਦੇ ਵਿੱਚ ਜਿਹੜੇ ਮੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰਦੇ ਨੇ ਔਰ ਜਿਹੜੇ ਪ੍ਰਭਾਰੀ ਨੇ ਸਾਡੇ ਮੰਡਲਾਂ ਦੇ, ਉਹਨਾਂ ਚੋਂ ਇੱਕ ਨੇ ਪਰਮਜੀਤ ਸਿੰਘ ਬੱਤਰਾ ਜੀ ਔਰ ਜਿਹੜੇ ਰੋਮੀ ਚੋਪੜਾ ਜੀ ਦੇ ਮੰਡਲ ਦੇ ਪ੍ਰਭਾਰੀ ਨੇ ਕਟਰਾ ਭਾਈ ਸੰਤ ਸਿੰਘ ਦੇ ਰਜੇਸ਼ ਹਨੀ ਜੀ, ਜੋਤੀ ਭੈਣ ਜੀ ਔਰ ਸਾਡੇ ਸਾਰੇ ਇਸ ਸ਼ਹਿਰ ਦੀ ਕਰੀਮ ਸੈਂਟਰ ਹਲਕੇ ਦੀ ਜੋ ਅੱਜ ਇੱਥੇ ਬੈਠੀ ਹੈ। ਮੈਂ ਸਿਰਫ ਇੰਟਰੋਡਕਸ਼ਨ ਹੀ ਕਰਾਉਣੀ ਸੀ, ਸਾਡੇ ਅੱਜ ਨੇਤਾ ਆਏ ਨੇ, ਉਹਨਾਂ ਨੇ ਬੋਲਣਾ ਹੈ। ਮੈਂ ਸਿਰਫ ਇੱਕ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦਾ ਆਪਣੀ ਲੀਡਰਸ਼ਿਪ ਨੂੰ ਕਿ ਆਪਾਂ ਅੱਜ ਇਸ, ਕਿਉਂਕਿ ਅੱਜ ਤਿੰਨ ਆਪਾਂ ਅਹ, ਵਿਧਾਨ ਸਭਾ ਦੇ ਬੂਥ ਸੰਮੇਲਨ ਰੱਖਿਆ ਸੀਗੇ, ਉਹ ਤਿੰਨਾਂ ਬੂਥ ਸੰਮੇਲਨ ਤੇ ਨਾਰਥ ਦਾ ਹੋਇਆ, ਇਹ ਸੈਂਟਰ ਦਾ ਹੈ। ਔਰ ਮੈਂ ਵਿਸ਼ਵਾਸ ਦਿਵਾਉਣਾ ਜੀ ਕਿ ਸਾਡੇ ਇਸ ਅੰਮ੍ਰਿਤਸਰ ਤੇ ਜਿਹੜੀਆਂ ਪੰਜ ਲੋਕ ਸਭਾਵਾਂ ਨੇ, ਆਪਣੇ ਹਾਈ ਕਮਾਂਡ ਨੂੰ ਅਸੀਂ ਵਿਸ਼ਵਾਸ ਦਵਾਈਏ ਦੋਵੇਂ ਹੱਥ ਖੜੇ ਕਰਕੇ ਕਿ ਆਪਾਂ ਜਿਹਨੂੰ ਵੀ ਚੁਣਾਵ ਨਿਸ਼ਾਨ ਕਮਲ ਦੇ ਫੁੱਲ ਤੇ ਜਿਹੜਾ ਵੀ ਸਾਨੂੰ ਕੈਂਡੀਡੇਟ ਭੇਜਣਗੇ, ਆਪਾਂ ਉਹਨੂੰ ਚੁਣਾਵ ਜਿਤਾ ਕੇ ਭੇਜਾਂਗੇ। ਇੰਨਾ ਕਹਿ ਕੇ ਮੈਂ ਇਹਨਾਂ ਕੋਲ ਅੱਜ ਇਜਾਜ਼ਤ ਮੰਗਣੀ ਆ। ਸਟੇਜ ਤੇ ਅੱਜ ਬੁਲਾਰੇ ਸਾਡੇ ਕੋਲ ਹੈਗੇ ਨੇ ਬਾਹਰੋਂ, ਅਸੀਂ ਉਹਨਾਂ ਨੂੰ ਸੁਣਨ ਆਏ ਆ।
हमारे भारतीय जनता पार्टी के प्रदेश के महामंत्री और जोन फाइव, यानी कि जिसमें जिला अमृतसर भी आता है, इस जोन के हमारे प्रभारी परम सज्जन हमारे सम्माननीय श्री राकेश राठौर जी, प्रदेश के सचिव बड़े भाई सूरज भारद्वाज जी, जिला अध्यक्ष हमारे बड़े भाई हरविंदर सिंह संधू जी, इस हल्का इंचार्ज केंद्रीय सेंट्रल विधानसभा के हल्का इंचार्ज राम चावला जी और प्रांगण में बैठे हुए सभी मंडल अध्यक्षगण की आवाज नहीं आई। पंजाब प्रदेश का दिल अमृतसर है, तो आवाज भी उतनी ऊंची आनी चाहिए। भारत माता की, भारत माता की, वंदे वंदे भारतीय जनता पार्टी,
भारतीय जनता पार्टी। ਇਲਾਜ ਹੋਣਾ ਚਾਹੀਦਾ। ਗਰੀਬ ਦੀ ਮਾਂ ਵਿਚਾਰੀ ਹਾਰਟ ਪੇਸ਼ੈਂਟ ਹੁੰਦੀ ਸੀ, ਡਾਕਟਰ ਕਹਿੰਦਾ ਸੀ ਸਟੰਟ ਪਵਾ ਲਓ। ਉਹ ਕਹਿੰਦਾ ਸੀ, ਡਾਕਟਰ ਸਾਹਿਬ, ਦਵਾਈ ਨਾਲ ਹੀ ਸਾਰ ਲਓ, ਸਟੰਟ ਪਾਉਣ ਦਾ ਲੱਖ ਡੇਢ ਲੱਖ ਨਹੀਂ ਹੈ। ਮਾਂ ਤੁਰ ਜਾਂਦੀ ਸੀ ਦੁਨੀਆ। ਮੋਦੀ ਜੀ ਨੇ ਕਿਹਾ, ਇਹ ਨਹੀਂ ਚੱਲੇਗਾ। ਪੰਜ ਲੱਖ ਰੁਪਇਆ ਅੱਜ ਹਿੰਦੁਸਤਾਨ ਦੇ ਪੰਜਾਹ ਕਰੋੜ ਲੋਕ ਉਸ ਇੰਸ਼ੋਰੈਂਸ ਨੇ, ਪੰਜਾਹ ਕਰੋੜ ਲੋਕ, ਅਮਰੀਕਾ ਦੀ ਆਬਾਦੀ ਨਾਲੋਂ ਵੀ ਜ਼ਿਆਦਾ। ਕਿਸੇ ਪ੍ਰਾਈਵੇਟ ਹਸਪੀਟਲ ਜਾ ਕੇ ਆਯੁਸ਼ਮਾਨ ਦਾ ਕਾਰਡ ਦੇ ਲਓ, ਚਾਹੇ ਮਾਂ ਨੂੰ ਸਟੰਟ ਪਵਾ ਲਓ, ਚਾਹੇ ਪਿਓ ਦੇ ਗੋਡੇ ਬਦਲਵਾ ਲਓ, ਚਾਹੇ ਆਪਣੇ ਛੋਟੇ ਬੱਚੇ ਦਾ ਇਲਾਜ ਕਰਾ ਲਓ। ਅੱਜ ਦੇਸ਼ ਦਾ ਗਰੀਬ ਆਦਮੀ ਮੋਦੀ ਨੂੰ ਦੁਆ ਦੇ ਰਿਹਾ ਹੈ ਕਿ ਉਹਦਾ ਪਰਿਵਾਰ ਦਾ ਕੋਈ ਜਾਣਾ ਅੱਜ ਬਿਨਾਂ ਇਲਾਜ ਤੋਂ ਮਰ ਨਹੀਂ ਰਿਹਾ। ਐਸੇ ਅਨੇਕਾਂ ਕੰਮ। ਦੇਸ਼ ਦੇ ਕਿਸਾਨਾਂ ਲਈ ਕਿੰਨਾ ਕੰਮ, ਦੇਸ਼ ਦੇ ਕਦੀ ਹਿੰਦੁਸਤਾਨ ਦਾ ਨਾਮ ਵਰਲਡ ਰਿਕਾਰਡ ਕਾਹਦੇ ਪਾਉਂਦੇ ਸੀ? ਕਰਪਸ਼ਨ ਦੇ, ਸਕੈਮ ਦੇ। ਤੁਹਾਨੂੰ ਜਾਣ ਕੇ ਬੜੀ ਖੁਸ਼ੀ ਹੋਏਗੀ, ਪਤਾ ਨਹੀਂ ਤੁਸੀਂ ਦੇਖਿਆ ਕਿ ਨਹੀਂ ਦੇਖਿਆ, ਜੁਲਾਈ ਮਹੀਨੇ 'ਚ ਹਿੰਦੁਸਤਾਨ ਨੇ ਇੱਕ ਵਰਲਡ ਰਿਕਾਰਡ ਬਣਾਇਆ। ਜੁਲਾਈ ਮਹੀਨੇ 'ਚ, ਇਸੇ ਸਾਲ, ਪਿਛਲੇ ਸਾਲ ਤੇਈ 'ਚ ਕੀ ਵਰਲਡ ਰਿਕਾਰਡ ਬਣਾਇਆ? ਦੁਨੀਆ 'ਚ ਕੋਈ ਨਹੀਂ ਬਣਾ ਸਕਿਆ। ਉਹ ਵਰਲਡ ਰਿਕਾਰਡ ਇਹ ਬਣਾਇਆ ਕਿ ਗਾਜ਼ੀਆਬਾਦ ਤੋਂ ਲੈ ਕੇ ਅਲੀਗੜ੍ਹ ਤੱਕ ਸੌ ਕਿਲੋਮੀਟਰ, ਗਾਜ਼ੀਆਬਾਦ ਤੋਂ ਅਲੀਗੜ੍ਹ ਤੱਕ ਸੌ ਕਿਲੋਮੀਟਰ ਨੈਸ਼ਨਲ ਹਾਈਵੇ ਬਣਿਆ। ਕਿੰਨੀ ਦੇਰ? ਇੱਕ ਸਾਲ ਨਹੀਂ, ਨਹੀਂ। ਛੇ ਮਹੀਨੇ ਨਹੀਂ, ਛੇ ਹਫ਼ਤਿਆਂ ਨਹੀਂ, ਛੇ ਦਿਨਾਂ ਨਹੀਂ, ਸੌ ਕਿਲੋਮੀਟਰ ਨੈਸ਼ਨਲ ਹਾਈਵੇ ਸੌ ਘੰਟੇ 'ਚ ਬਣਾ ਕਰਕੇ ਅਸੀਂ ਦੁਨੀਆ ਨੂੰ ਦਿਖਾਇਆ ਇਹ ਹਿੰਦੁਸਤਾਨ ਦੀ ਤਾਕਤ। ਜਿਹੜੇ ਲੋਕ ਮਜ਼ਾਕ ਉਡਾਉਂਦੇ ਸੀ ਨਾ ਸਾਡਾ ਕਿ ਮੋਦੀ ਸਾਹਿਬ ਟਾਇਲਟ ਦੀਆਂ ਗੱਲਾਂ ਕਰੀ ਜਾਂਦੇ ਆ, ਸਿਲੰਡਰਾਂ ਦੀਆਂ ਗੱਲਾਂ ਕਰੀ ਜਾਂਦੇ ਆ, ਇਹਨਾਂ ਨੂੰ ਕੀ ਪਤਾ ਟੈਕਨੋਲੋਜੀ ਕੀ ਹੈ, ਡਿਵੈਲਪਮੈਂਟ ਕੀ ਹੈ, ਸਾਇੰਸ ਕੀ ਹੈ। ਮੋਦੀ ਜੀ ਦੇ ਰਾਜ 'ਚ ਹੀ ਹਿੰਦੁਸਤਾਨ ਨੇ ਮੰਗਲ ਗ੍ਰਹਿ ਤੇ ਮੰਗਲਯਾਨ ਭੇਜਿਆ, ਚੰਦਰਮਾ ਤੇ ਚੰਦਰਯਾਨ ਭੇਜਿਆ। ਅੱਜ ਸੈਟੇਲਾਈਟ ਸਭ ਤੋਂ ਵੱਡੀ ਤਾਕਤ ਹਿੰਦੁਸਤਾਨ ਬਣ ਕੇ ਉੱਭਰਿਆ, ਸਾਡੀ ਸਾਇੰਸ ਦੀ ਵੀ ਤਾਕਤ ਹੈ। ਹਰ ਕੰਮ ਤੁਸੀਂ ਕੋਈ ਚੀਜ਼ ਗਿਣ ਲਓ ਦੁਨੀਆ 'ਚ, ਪੰਜਾਬ 'ਚ ਦੇਖ ਲਓ ਤੁਸੀਂ, ਜਿਸ ਪ੍ਰਕਾਰ ਦਾ ਸੜਕਾਂ ਦਾ ਜਾਲ, ਜਿਸ ਪ੍ਰਕਾਰ ਫਲਾਈਓਵਰਸ ਦਾ ਜਾਲ ਅੱਜ ਵਿਛ ਰਿਹਾ, ਪੂਰੀ ਦੁਨੀਆ ਦੇਖ ਕੇ ਹੈਰਾਨ ਹੈ ਕਿ ਹਿੰਦੁਸਤਾਨ ਇੰਨਾ ਬਦਲ ਗਿਆ। ਹਿੰਦੁਸਤਾਨ ਦੇ ਆਮ ਆਦਮੀ ਦਾ ਜੀਵਨ ਸੁਖਾਲਾ ਹੋਇਆ, ਉਹਦੇ ਜੀਵਨ 'ਚ ਖੁਸ਼ਹਾਲੀ ਆਈ, ਉਹਦੀ ਆਮਦਨੀ ਵਧੇ। ਦਲਿਤ ਭਾਈਚਾਰੇ ਲਈ ਕਿੰਨੇ ਕੰਮ ਕੀਤੇ। ਬਾਬਾ ਸਾਹਿਬ ਅੰਬੇਦਕਰ ਦੇ ਪੰਜ ਤੀਰਥ ਬਣਾਏ, ਦਲਿਤਾਂ ਬੱਚਿਆਂ ਨੂੰ ਪੜ੍ਹਾਉਣ ਲਈ ਪੋਸਟ ਮੈਟ੍ਰਿਕ ਸਕਾਲਰਸ਼ਿਪ ਦਿੱਤੀ, ਮਹਿਲਾਵਾਂ ਦਾ ਸਭ ਵਾਅਦੇ ਕਰਦੇ ਸੀ। ਆਮ ਆਦਮੀ ਪਾਰਟੀ ਵਾਲੇ ਸਾਡੇ ਪੰਜਾਬ ਦੀਆਂ ਮਾਤਾਵਾਂ ਭੈਣਾਂ ਨੂੰ ਕਿਵੇਂ ਠੱਗਿਆ, ਹਜ਼ਾਰ ਹਜ਼ਾਰ ਰੁਪਏ ਦਿਆਂਗੇ। ਪਿਛਲੇ ਪੱਚੀ ਸਾਲ ਤੋਂ ਹਰੇਕ ਪੋਲੀਟੀਕਲ ਪਾਰਟੀ ਮਹਿਲਾਵਾਂ ਨਾਲ ਵਾਅਦਾ ਕਰਦੀ ਸੀ, ਤੁਹਾਡੀ ਰਿਜ਼ਰਵੇਸ਼ਨ ਦਾ ਬਿੱਲ ਪਾਰਲੀਮੈਂਟ 'ਚ ਲੈ ਕੇ ਆਵਾਂਗੇ। ਲੈ ਕੇ ਵੀ ਆਉਂਦੇ ਸੀ, ਬਿੱਲ ਪਾਸ ਨਹੀਂ ਸੀ ਹੁੰਦਾ। ਲੇਕਿਨ ਤੁਹਾਡੇ ਪ੍ਰਧਾਨ ਮੰਤਰੀ ਦੀ ਇੱਛਾ ਸ਼ਕਤੀ ਦੇਖੋ, ਪਾਰਲੀਮੈਂਟ 'ਚ ਬਿੱਲ ਆਇਆ ਵੀ ਔਰ ਇੱਕ ਮਤ ਨਾਲ ਬਿੱਲ ਪਾਰਿਤ ਵੀ ਹੋਇਆ। ਕਿਸੇ ਦੀ ਹਿੰਮਤ ਨਹੀਂ ਉਸ ਬਿੱਲ ਦੀ ਮੁਖਾਲਫਤ ਕਰ ਸਕਦਾ। ਸਾਡੇ ਵਿਰੋਧੀ ਵੀ ਕਹਿੰਦੇ ਸੀ, ਧਾਰਾ ਤਿੰਨ ਸੌ ਸੱਤਰ ਨੂੰ ਹੱਥ ਲਗਾ ਕੇ ਦਿਖਾਓ, ਅੱਗ ਲੱਗ ਜਾਏਗੀ। ਅਸੀਂ ਆਪਣੀਆਂ ਅੱਖਾਂ ਨਾਲ ਦੇਖਿਆ, ਧਾਰਾ ਤਿੰਨ ਸੌ ਸੱਤਰ ਹਟੀ ਵੀ, ਕਸ਼ਮੀਰ ਹਿੰਦੁਸਤਾਨ ਨਾਲ ਇਕਜੁੱਟ ਹੋਇਆ ਵੀ, ਔਰ ਉਸੇ ਹੀ ਕਸ਼ਮੀਰ ਦੇ ਅੰਦਰ ਇਸ ਵਾਰ ਰਿਕਾਰਡ, ਮੈਨੂੰ ਲੱਗਦਾ ਅੱਧੇ ਅੰਮ੍ਰਿਤਸਰ ਵਾਲੇ ਤੁਸੀਂ ਵੀ ਗਏ ਹੋਣੇ, ਮੈਂ ਸ਼੍ਰੀਨਗਰ ਗਿਆ ਸੀ, ਅੱਧੇ ਅੰਮ੍ਰਿਤਸਰ ਵਾਲੇ ਘੁੰਮ ਰਹੇ ਸੀ। ਮੈਂ ਕਿੱਦਾਂ ਘੁੰਮ ਰਹੇ ਹੋ? ਕਹਿੰਦੇ ਚੁੱਗ ਸਾਹਿਬ ਪ੍ਰਭਾਰੀ ਹੈ, ਗੱਲ ਹੀ ਕੋਈ ਨਹੀਂ, ਕਸ਼ਮੀਰ ਆਪਣਾ ਹੀ ਆ। ਲੇਕਿਨ ਅੱਜ ਕਸ਼ਮੀਰ ਬਦਲ ਗਿਆ, ਬਦਲ ਗਿਆ ਕਸ਼ਮੀਰ। ਉੱਨੀ ਸੌ ਚੁਰਾਸੀ ਪਚਾਸੀ ਤੋਂ ਅਸੀਂ ਨਾਰੇ ਲਗਾ ਰਹੇ ਸੀ। ਕੀ ਨਾਰਾ ਲਗਾ ਰਹੇ ਸੀ? मंदिर वहीं बनाएंगे, सौगंध राम की खाते हैं हम, मंदिर वहीं बनाएंगे। ਲਾਠੀਆਂ ਖਾਈਆਂ, ਜੇਲ੍ਹਾਂ 'ਚ ਰਹੇ, ਗੋਲੀਆਂ ਵੀ ਖਾਈਆਂ। ਅੱਜ ਪੂਰਾ ਹਿੰਦੁਸਤਾਨ ਜਸ਼ਨ ਮਨਾ ਰਿਹਾ ਹੈ ਕਿ ਬਾਈ ਜਨਵਰੀ ਨੂੰ ਭਵਯ ਪ੍ਰਾਣ ਪ੍ਰਤਿਸ਼ਠਾ ਦਾ ਕਾਰਜਕ੍ਰਮ ਹੋਇਆ, ਪੂਰੀ ਦੁਨੀਆ ਮੰਤਰਮੁਗਧ ਹੋ ਗਈ। ਲੇਕਿਨ ਜਰਾ ਦਿਲ ਤੇ ਹੱਥ ਰੱਖ ਕੇ ਪੁੱਛਣਾ ਕਿ ਅਗਰ ਦੇਸ਼ ਦੀ ਗੱਦੀ ਤੇ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਨਹੀਂ ਹੁੰਦਾ ਤੇ ਕਿਆ ਅਯੋਧਿਆ 'ਚ ਰਾਮ ਲੱਲਾ ਦਾ ਭਵਯ ਮੰਦਿਰ ਬਣ ਸਕਦਾ ਸੀ? ਔਰ ਸਿਰਫ ਅਯੋਧਿਆ 'ਚ ਨਹੀਂ ਬਣਾਇਆ, ਸਿਰਫ ਅਯੋਧਿਆ 'ਚ ਰਾਮ ਮੰਦਿਰ ਨਹੀਂ ਬਣ ਰਿਹਾ। ਜਾ ਕਰਕੇ ਦੇਖੋ ਕਾਸ਼ੀ ਵਿਸ਼ਵਨਾਥ ਦੀ ਮਹਿਮਾ, ਕਿਆ ਕੋਰੀਡੋਰ ਬਣਿਆ ਹੈ। ਜਾ ਕਰਕੇ ਦੇਖੋ ਉਜੈਨ ਮਹਾਕਾਲ, ਜਾ ਕਰਕੇ ਦੇਖੋ ਸੋਮਨਾਥ, ਹੁਣ ਜਗਨਨਾਥ, ਅੰਮ੍ਰਿਤਸਰ ਕਰਤਾਰਪੁਰ ਸਾਹਿਬ ਕੋਰੀਡੋਰ। ਤੁਸੀਂ ਤੇ ਵੋਟ ਪਾਈ ਸੀ ਮੋਦੀ ਸਾਹਿਬ, ਇੱਕ ਅਯੋਧਿਆ 'ਚ ਮੰਦਿਰ ਬਣਾ ਦਿਓ। ਤੁਹਾਡੇ ਵੋਟ ਦੀ ਕੀਮਤ ਦੇਖੋ, ਅਯੋਧਿਆ 'ਚ ਤੇ ਬਣਿਆ ਹੀ ਬਣਿਆ, ਇਹ ਫਰਵਰੀ 'ਚ ਅਬੂ ਧਾਬੀ 'ਚ ਦੁਨੀਆ ਦਾ ਸਭ ਤੋਂ ਬੜਾ ਮੰਦਿਰ ਬਣ ਕੇ ਪ੍ਰਾਣ ਪ੍ਰਤਿਸ਼ਠਾ ਲਈ ਤਿਆਰ ਖੜਾ ਹੈ। ਕਦੀ ਸੋਚਿਆ ਸੀ ਦੁਨੀਆ 'ਚ ਐਸਾ ਹੋਏਗਾ? ਮੰਦਿਰਾਂ ਨੂੰ ਤੋੜਨ ਵਾਲੇ ਆਪਣੇ ਰਾਜਾਂ ਦੇ ਅੰਦਰ ਵੱਡੇ ਵੱਡੇ ਮੰਦਿਰ ਬੁਲਾ ਕਰਕੇ ਮੋਦੀ ਸਾਹਿਬ ਨੂੰ ਬੁਲਾਉਂਦੇ ਨੇ। ਇਹ ਹੈ ਤੁਹਾਡੇ ਵੋਟ ਦੀ ਸ਼ਕਤੀ ਹੈ, ਤੁਹਾਡੇ ਵੋਟ ਦੀ ਤਾਕਤ। ਇਸ ਲਈ ਹਿੰਦੁਸਤਾਨ ਬਦਲਿਆ, ਮੋਦੀ ਜੀ ਨੇ ਹਿੰਦੁਸਤਾਨ ਨੂੰ ਬਦਲਿਆ ਔਰ ਇਸ ਬਦਲਾਅ ਦੇ ਕਰਕੇ ਪੂਰੇ ਦੇਸ਼ ਦੇ ਅੰਦਰ ਮੋਦੀ ਜੀ ਦੀ ਲਹਿਰ, ਦੇਸ਼ ਅੰਦਰ ਨਹੀਂ, ਪੂਰੀ ਦੁਨੀਆ 'ਚ ਮੋਦੀ ਜੀ ਦੀ ਲਹਿਰ। ਤੁਸੀਂ ਅੰਦਾਜ਼ਾ ਲਗਾਓ ਤੁਹਾਡੀ ਤਾਕਤ ਕਿੰਨੀ ਵੱਧ ਗਈ ਹੈ। ਜਿਸ ਹਿੰਦੁਸਤਾਨ ਨੂੰ ਦੁਨੀਆ 'ਚ ਕੋਈ ਜਾਣਦਾ ਵੀ ਨਹੀਂ ਸੀ ਕੌਣ ਹਿੰਦੁਸਤਾਨ ਹੈ, ਸਾਡਾ ਪ੍ਰਧਾਨ ਮੰਤਰੀ ਜਾਂਦਾ ਸੀ ਨਾ, ਛੋਟੀ ਜਿਹੀ ਖਬਰ ਆਉਂਦੀ ਸੀ ਕਿ ਹਿੰਦੁਸਤਾਨ ਦਾ ਪ੍ਰਧਾਨ ਮੰਤਰੀ ਆਇਆ, ਕੋਈ ਟੁੱਚਾ ਜਿਹਾ ਆਈਏਐਸ ਅਫਸਰ ਭੇਜਦਾ ਸੀ ਪ੍ਰਧਾਨ ਮੰਤਰੀ ਦਾ ਸਵਾਗਤ ਕਰਨ ਲਈ।
ਉਸੇ ਹੀ ਦੇਸ਼ ਦੇ ਪ੍ਰਧਾਨ ਮੰਤਰੀ ਦਾ ਰੁਤਬਾ ਦੇਖੋ। ਆਸਟ੍ਰੇਲੀਆ 'ਚ ਜੀ ਵੀਹ ਦੀ ਕਾਨਫਰੰਸ ਹੋਈ। ਆਸਟ੍ਰੇਲੀਆ ਦੇ ਪ੍ਰਧਾਨ ਮੰਤਰੀ ਨੇ ਮੋਦੀ ਜੀ ਦੀ ਪਬਲਿਕ ਰਿਸੈਪਸ਼ਨ ਕੀਤੀ। ਪਬਲਿਕ ਰਿਸੈਪਸ਼ਨ ਹੈ, ਆਸਟ੍ਰੇਲੀਆ ਦਾ ਪ੍ਰਧਾਨ ਮੰਤਰੀ ਆਪਣੇ ਹਜ਼ਾਰਾਂ ਆਸਟ੍ਰੇਲੀਆ ਲੋਕਾਂ 'ਚ ਖੜਾ ਹੋ ਕੇ ਕੀ ਕਹਿ ਰਿਹਾ ਹੈ ਕਿ "Mister Prime Minister, you are my boss." ਔਰ ਉਸ ਪ੍ਰੋਗਰਾਮ ਤੋਂ ਪਹਿਲਾਂ ਉਹਨੇ ਮੋਦੀ ਜੀ ਨੂੰ ਕਿਹਾ, ਛਪਿਆ ਅਖਬਾਰ 'ਚ, ਕਿ ਮੋਦੀ ਜੀ, ਮੈਂ ਬੜਾ ਪਰੇਸ਼ਾਨ ਹਾਂ। ਉਹਨੇ ਕਿਹਾ, ਕੀ ਹੋਇਆ? ਮੈਂ ਤੁਹਾਡਾ ਪ੍ਰੋਗਰਾਮ ਰੱਖਿਆ ਹੈ, ਉਹਦੀ ਕਪੈਸਿਟੀ ਹੈ ਵੀਹ ਹਜ਼ਾਰ ਲੋਕਾਂ ਦੀ ਆਡੀਟੋਰੀਅਮ ਦੀ, ਤੇ ਮੇਰੇ ਕੋਲ ਇੱਕ ਲੱਖ ਤੋਂ ਜ਼ਿਆਦਾ ਲੋਕਾਂ ਨੇ ਅਪਲਾਈ ਕਰਤਾ। ਮੈਨੂੰ ਸਮਝ ਨਹੀਂ ਆ ਰਿਹਾ ਕਿ ਮੈਂ ਲੋਕਾਂ ਨੂੰ ਡਿਨਾਈ ਕਿਵੇਂ ਕਰਾਂ, ਤੁਹਾਡੀ ਇੰਨੀ ਪਪੂਲੈਰਿਟੀ ਹੈ। ਜਦੋਂ ਇਹ ਗੱਲਬਾਤ ਚੱਲ ਰਹੀ ਸੀ ਆਸਟ੍ਰੇਲੀਆ ਦੇ ਪ੍ਰਧਾਨ ਮੰਤਰੀ ਔਰ ਮੋਦੀ ਜੀ ਦੀ, ਜੋ ਬਾਈਡਨ ਕੋਲ ਖੜੇ ਸੀ, ਅਮਰੀਕਾ ਦੇ ਰਾਸ਼ਟਰਪਤੀ, ਉਹਨਾਂ ਕਿਹਾ, ਮੇਰੀ ਵੀ ਇਹੀ ਪ੍ਰੋਬਲਮ ਹੈ, ਮੋਦੀ ਸਾਹਿਬ ਤੇਰੇ ਤੋਂ ਬਾਅਦ ਮੇਰੇ ਕੋਲ ਆਉਣ ਵਾਲੇ ਆ, ਤੇ ਮੈਂ ਇਹਨਾਂ ਦਾ ਇੱਕ ਡਿਨਰ ਰੱਖਿਆ ਆਪਣੇ ਵਾਈਟ ਹਾਊਸ। ਤੇ ਜਦੋਂ ਦਾ ਲੋਕਾਂ ਨੂੰ ਪਤਾ ਲੱਗਿਆ ਅਮਰੀਕਾ 'ਚ ਕਿ ਮੋਦੀ ਸਾਹਿਬ ਦਾ ਮੈਂ ਡਿਨਰ ਰੱਖਿਆ ਹੈ, ਅਮਰੀਕਾ ਦੇ ਸਾਰੇ ਵੱਡੇ ਫਿਲਮ ਸਟਾਰ, ਸਾਰੇ ਵੱਡੇ ਸਪੋਰਟਸ ਸਟਾਰ, ਸਾਰੇ ਵੱਡੇ ਇੰਡਸਟਰੀਅਲ ਹਾਊਸਿਸ ਔਰ ਮੇਰੇ ਰਿਸ਼ਤੇਦਾਰ ਮੇਰੇ ਪਿੱਛੇ ਪਏ ਜੀ, ਇੱਕ ਵਾਰੀ ਮੋਦੀ ਸਾਹਿਬ ਨਾਲ ਬੁਲਾ ਕੇ ਡਿਨਰ ਤੇ ਸਾਡੀ ਫੋਟੋ ਖਿਚਾ ਦਿਓ, Mister Prime Minister, you are so popular in America. ਤੁਸੀਂ ਦੇਖੋ, ਜਿਸ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕੋਈ ਜਾਣਦਾ ਨਹੀਂ ਸੀ, ਉਸ ਦੇਸ਼ ਦਾ ਪ੍ਰਧਾਨ ਮੰਤਰੀ ਕਿੰਨਾ ਪਪੂਲਰ ਹੈ। ਕਿੰਨੀ ਤਾਕਤ ਵੱਧ ਗਈ ਹਿੰਦੁਸਤਾਨ ਦੀ ਕਿ ਯੂਕਰੇਨ ਔਰ ਰੂਸ ਦੀ ਜੰਗ ਚੱਲ ਰਹੀ ਸੀ, ਬੱਤੀ ਹਜ਼ਾਰ ਬੱਚੇ ਸਾਡੇ ਦੇਸ਼ ਦੇ ਫਸੇ ਸੀ, ਬੱਤੀ ਹਜ਼ਾਰ ਪੰਜਾਬੀ ਬਹੁਤ ਫਸੇ ਸੀ। ਮੋਦੀ ਜੀ ਨੇ ਫੋਨ ਕੀਤਾ ਯੂਕਰੇਨ ਦੇ ਪ੍ਰਧਾਨ ਮੰਤਰੀ ਨੂੰ ਔਰ ਰੂਸ ਦੇ ਰਾਸ਼ਟਰਪਤੀ ਨੂੰ, ਦੋਨਾਂ ਨੇ ਯੁੱਧ ਬੰਦ ਕਰਤਾ। ਦੋ ਗੁਆਂਢੀ ਲੜਦੇ ਹੋਣ ਨਾ ਭਾਈ ਸਾਹਿਬ, ਅਸੀਂ ਜਿੱਡੇ ਮਰਜ਼ੀ ਪ੍ਰਧਾਨ ਹੋਈਏ, ਕਾਉਂਸਲਰ ਹੋਈਏ, ਚਾਹੇ ਕਿ ਲੜਾਈ ਬੰਦ ਕਰ ਦਿਓ, ਉਹ ਸਾਡੇ ਦੁਆਲੇ ਹੋ ਜਾਣਗੇ। ਮੋਦੀ ਜੀ ਨੇ ਫੋਨ ਕੀਤਾ, ਯੁੱਧ ਬੰਦ ਹੋ ਗਿਆ। ਦੋਨਾਂ ਸੈਨਾਵਾਂ ਨੂੰ ਆਦੇਸ਼ ਹੋ ਗਿਆ, ਜਿਸ ਹੱਥ 'ਚ ਤਿਰੰਗਾ ਹੋਏਗਾ, ਜਿਸ ਬੱਸ ਤੇ ਤਿਰੰਗਾ ਹੋਏਗਾ, ਕੋਈ ਗੋਲੀ ਨਹੀਂ ਚੱਲੇਗੀ। ਸੈਂਕੜੋਂ ਕਿਲੋਮੀਟਰ ਹਿੰਦੁਸਤਾਨ ਦੇ ਸਟੂਡੈਂਟ ਝੰਡਾ ਲੈ ਕਰਕੇ ਤਿਰੰਗਾ ਸੁਰੱਖਿਅਤ ਵਾਪਸ ਨਿਕਲੇ। ਔਰ ਸਿਰਫ ਹਿੰਦੁਸਤਾਨ ਦੇ ਬੱਚੇ ਨਹੀਂ, ਪਾਕਿਸਤਾਨ, ਬੰਗਲਾਦੇਸ਼, ਸ਼੍ਰੀਲੰਕਾ, ਅਫਗਾਨਿਸਤਾਨ ਦੇ ਬੱਚੇ ਤਿਰੰਗਾ ਹੱਥ 'ਚ ਫੜ ਕਰਕੇ ਸੁਰੱਖਿਅਤ ਨਿਕਲੇ। ਇੱਕ ਗੋਲੀ ਚਲਾਉਣ ਦੀ ਹਿੰਮਤ ਨਾ ਰੂਸ 'ਚ ਸੀ, ਨਾ ਯੂਕਰੇਨ 'ਚ ਸੀ। ਇਹ ਹੈ ਤੁਹਾਡੀ ਵੋਟ ਦੀ ਤਾਕਤ, ਇਹ ਹੈ ਤੁਹਾਡੇ ਪ੍ਰਧਾਨ ਮੰਤਰੀ ਦੀ ਤਾਕਤ। ਇਸ ਕਰਕੇ ਭੈਣੋ ਤੇ ਭਰਾਓ, ਅੱਜ ਜਦੋਂ ਦੇਸ਼ 'ਚ ਇੱਕ ਐਸਾ ਤਾਕਤਵਰ ਨੇਤਾ ਖੜਾ ਹੋਇਆ ਹੈ ਜੋ ਹਿੰਦੁਸਤਾਨ ਦੀ ਤਕਦੀਰ ਨੂੰ, ਤਸਵੀਰ ਨੂੰ ਬਦਲ ਦੇਣਾ ਚਾਹੁੰਦਾ ਹੈ, ਇਸ ਲਈ ਇਹ ਚੋਣਾਂ ਬੜੀਆਂ ਇੰਪੋਰਟੈਂਟ ਨੇ। ਇਹ ਇਲੈਕਸ਼ਨ ਬਹੁਤ ਇੰਪੋਰਟੈਂਟ ਹੈ।
ਸਾਢੇ ਤਿੰਨ ਵਜੇ ਆਣਾ, ਸਾਢੇ ਤਿੰਨ।
ਸਾਰੀ ਦੁਨੀਆ ਦੀਆਂ ਨਜ਼ਰਾਂ ਇਸ ਤੇ ਨੇ। ਸਾਡੀ ਸਾਰੀ ਵਿਰੋਧੀ ਸ਼ਕਤੀਆਂ ਇਕਜੁੱਟ ਹੋ ਗਈਆਂ। ਖੜਗੇ ਸਾਹਿਬ ਕੀ ਕਹਿ ਰਹੇ ਨੇ? ਕਹਿੰਦੇ ਜੇ ਤੀਜੀ ਵਾਰੀ ਮੋਦੀ ਜਿੱਤ ਗਿਆ ਤੇ ਉਹਦੇ ਬਾਅਦ ਸਾਡਾ ਕੰਮ ਖਤਮ ਜੇ, ਫੇਰ ਨਹੀਂ ਅਸੀਂ ਹਰਾ ਸਕਦੇ। ਸਾਰੀਆਂ ਸਾਜ਼ਿਸ਼ਾਂ ਸਾਡੇ ਖਿਲਾਫ ਚੱਲ ਰਹੀਆਂ।
ਲੇਕਿਨ ਮੋਦੀ ਜੀ ਦਾ ਜਿਤਨਾ ਜਿੰਨਾ ਭਾਰਤੀ ਜਨਤਾ ਪਾਰਟੀ ਲਈ ਜ਼ਰੂਰੀ ਹੈ, ਜਿੰਨਾ ਮੋਦੀ ਜੀ ਲਈ ਜ਼ਰੂਰੀ ਹੈ, ਉਸ ਤੋਂ ਵੀ ਜ਼ਿਆਦਾ ਹਿੰਦੁਸਤਾਨ ਲਈ ਜ਼ਰੂਰੀ ਹੈ। ਔਰ ਅਸੀਂ ਤੇ ਪੰਜਾਬ 'ਚ ਬੈਠੇ ਹਾਂ, ਅੰਮ੍ਰਿਤਸਰ 'ਚ ਬੈਠੇ ਹਾਂ, ਬਾਰਡਰ ਡਿਸਟ੍ਰਿਕਟ ਤੇ ਬੈਠੇ ਹਾਂ, ਸਾਡੇ ਲਈ ਤੇ ਉਸ ਤੋਂ ਵੀ ਜ਼ਿਆਦਾ ਜ਼ਰੂਰੀ ਹੈ। ਪੰਜਾਬ ਲਈ ਕੀ ਕੀ ਨਹੀਂ ਕੀਤਾ ਮੋਦੀ ਜੀ ਨੇ। ਜਦੋਂ ਜਾਣਾ ਹੈ, ਲੋਕਾਂ 'ਚ ਗੱਲ ਲੈ ਕੇ ਜਾਣੀ ਹੈ। ਤੁਹਾਨੂੰ ਪੁੱਛਣਗੇ, ਸਾਡੇ ਖਿਲਾਫ ਸਾਜ਼ਿਸ਼ਾਂ ਰਚਣ ਵਾਲੇ ਲੋਕ, ਸਾਡੇ ਖਿਲਾਫ ਸ਼ੜਯੰਤਰ ਕਰਨ ਵਾਲੇ ਲੋਕ ਪੰਜਾਬ 'ਚ ਖਾਸ ਕਰਕੇ ਭਰਮ ਫੈਲਾਉਂਦੇ ਨੇ, ਪੰਜਾਬ ਵਿਰੋਧੀ ਹੈ ਜੀ, ਸਿੱਖ ਵਿਰੋਧੀ ਹੈ ਜੀ ਬੀਜੇਪੀ, ਕਿਸਾਨ ਵਿਰੋਧੀ ਹੈ ਜੀ ਬੀਜੇਪੀ। ਜਾਣਾ ਹੈ ਲੋਕਾਂ ਕੋਲ ਔਰ ਇੱਕ ਇੱਕ ਤੱਥ ਸਾਹਮਣੇ ਰੱਖਣਾ ਹੈ ਕਿ ਆਜ਼ਾਦੀ ਦੇ ਸੱਤਰ ਸਾਲ ਬੀਤ ਜਾਣ ਬਾਅਦ ਵੀ ਸਾਨੂੰ ਸਾਡੇ ਗੁਰੂ ਧਰਮਾਂ ਤੋਂ ਦੂਰ ਕਰ ਰਹੇ। ਮਨਮੋਹਨ ਸਿੰਘ ਜੀ ਪ੍ਰਧਾਨ ਮੰਤਰੀ ਰਹੇ, ਨਹੀਂ ਕਰ ਸਕੇ। ਅਗਰ ਗੁਰੂ ਘਰ ਨਾਲ ਕਰਤਾਰਪੁਰ ਸਾਹਿਬ ਕੋਰੀਡੋਰ ਬਣਾ ਕੇ ਜੋੜਿਆ ਤੇ ਮੋਦੀ ਸਾਹਿਬ ਨੇ ਜੋੜਿਆ। ਉੱਨੀ ਸੌ ਚੁਰਾਸੀ ਦੇ ਦੰਗਾਈਆਂ, ਸੱਜਣ ਕੁਮਾਰ ਵਰਗੇ, ਟਾਈਟਲਰ ਵਰਗੇ ਵਜ਼ੀਰ ਬਣ ਗਏ, ਸੱਤਾ ਭੋਗਦੇ ਰਹੇ, ਪੱਚੀ ਸਾਲ ਪੰਜਾਬੀ ਇਨਸਾਫ ਲਈ ਭਟਕਦੇ ਰਹੇ। ਕਿੰਨੇ ਇਨਸਾਫ ਦਿਲਾਇਆ? ਮੋਦੀ ਸਾਹਿਬ ਆਏ, ਸਿੱਟ ਬਣੀ, ਅੱਜ ਜੇਲ੍ਹ ਦੀਆਂ ਸਲਾਖਾਂ ਦੇ ਅੰਦਰ। ਅੰਮ੍ਰਿਤਸਰ 'ਚ ਇੰਡੀਅਨ ਇੰਸਟੀਚਿਊਟ ਆਫ ਮੈਨੇਜਮੈਂਟ ਬਣਿਆ, ਬਠਿੰਡਾ 'ਚ ਏਮਸ ਬਣਿਆ, ਸੰਗਰੂਰ ਤੇ ਫਿਰੋਜ਼ਪੁਰ 'ਚ ਪੀਜੀਆਈ ਦੇ ਸੈਟੇਲਾਈਟ ਸੈਂਟਰ ਬਣ ਰਹੇ ਨੇ। ਇੰਨੇ ਫਲਾਈਓਵਰ, ਇੰਨੀਆਂ ਸੜਕਾਂ, ਅੰਮ੍ਰਿਤ ਯੋਜਨਾ 'ਚ ਪੰਜਾਬ ਦੇ ਹਰ ਸ਼ਹਿਰ 'ਚ ਕਈ ਕਈ ਸੌ ਕਰੋੜ ਰੁਪਏ ਆਇਆ। ਉਹ ਅਲੱਗ ਗੱਲ ਹੈ, ਕਾਂਗਰਸ ਦੀ ਨਲਾਇਕ ਸਰਕਾਰ, ਹੁਣ ਝਾੜੂ ਵਾਲਿਆਂ ਦੀ ਸਰਕਾਰ ਪੈਸਾ ਖੁਰਦ ਬੁਰਦ ਕਰ ਗਈ। ਮੋਦੀ ਸਾਹਿਬ ਨੇ ਪੰਜਾਬ ਨੂੰ ਦੇਣ 'ਚ ਕੋਈ ਕਸਰ ਨਹੀਂ ਛੱਡੀ। ਇਹ ਸਾਰੀਆਂ ਗੱਲਾਂ ਲੈ ਕਰਕੇ ਤੁਸੀਂ ਜਨਤਾ 'ਚ ਜਾਣਾ ਹੈ, ਇੱਕ ਇੱਕ ਦਰਵਾਜ਼ਾ ਖਟਖਟਾਣਾ ਹੈ। ਤੁਸੀਂ ਬੂਥ ਪ੍ਰਧਾਨ ਹੋ, ਤੁਸੀਂ ਸੈਨਾਪਤੀ ਹੋ ਪਾਰਟੀ ਦੇ। ਔਰ ਮੈਂ ਵਧਾਈ ਦੇਣਾ ਚਾਹੁੰਦਾ ਜ਼ਿਲ੍ਹਾ ਪ੍ਰਧਾਨ ਜੀ ਨੂੰ ਵੀ, ਸਾਡੇ ਰਾਮ ਚਾਵਲਾ ਜੀ ਬੈਠੇ ਜੋ ਕਮਾਨ ਸੰਭਾਲ ਰਹੇ ਆ, ਪ੍ਰਭਾਰੀ ਸਾਹਿਬ ਬੈਠੇ ਆ, ਰਕੇਸ਼ ਜੀ ਸਾਡੇ ਜ਼ੋਨਲ ਇੰਚਾਰਜ ਬੈਠੇ ਆ, ਸ਼ੀਨਾ ਸਾਹਿਬ, ਸੂਰਜ ਜੀ, ਰਕੇਸ਼ ਜੀ, ਸਾਰੀ ਲੀਡਰਸ਼ਿਪ ਹਨੀ ਜੀ ਬੈਠੇ ਆ ਕਿ ਪਾਰਟੀ ਸਭ ਤੋਂ ਪੰਜਾਬ 'ਚ ਅਸੀਂ ਕੀਤੇ ਆ, ਉਹਦੇ ਲਈ ਪੂਰੀ ਅੰਮ੍ਰਿਤਸਰ ਦੀ ਟੀਮ ਨੂੰ ਸਭ ਵਧਾਈ ਦਿੰਦਾ। ਪਰ ਨਾਲ ਇੱਕ ਗਿਲਾ ਵੀ ਕਰਨਾ ਹੈ।